ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਇੱਕ ਅੱਜ ਆਪਾਂ ਨਵਾਂ ਪਲਾਟ ਲੈ ਕੇ ਆਏ ਹਾਂ ਲਾਲ ਸਿੰਘ ਨਗਰ 24/1 ਦੇ ਵਿੱਚ। 160 ਗਜ ਦਾ ਪਲਾਟ ਹੈ। ਡਿਮਾਂਡ ਇਹਨਾਂ ਦੀ 14,500 ਰੁਪਈਆ ਹੈ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ, Facebook ਤੇ Instagram ਤੇ ਫੋਲੋ ਕਰ ਦਿਓ ਤਾਂ ਕਿ ਤੁਹਾਡੇ ਤਾਈਂ ਸਾਡੀ ਵੀਡੀਓ ਪਹੁੰਚ ਸਕੇ। ਕਿਸੇ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਦਾ ਕੋਈ ਪੈਸਾ ਨਹੀਂ ਲੈਂਦੇਗੇ, ਐਡ ਬਿਲਕੁਲ ਫ੍ਰੀ ਹੈ। ਤੇ ਪਲਾਟ ਬਹੁਤ ਵਧੀਆ ਹੈ, ਲਾਲ ਸਿੰਘ ਨਗਰ ਹੈ, ਗਲੀ ਨੰਬਰ 24/1 ਦੇ ਵਿੱਚ ਹੈ ਤੇ ਚੜ੍ਹਦੇ ਪਾਸੇ ਦਾ ਮੂੰਹ ਹੈ। ਹਾਂ, ਬਹੁਤ ਹੀ ਵਧੀਆ ਲੋਕੇਸ਼ਨ ਹੈ ਇਹਦੀ। ਮੇਨ ਰੋਡ ਤੋਂ ਬਿਲਕੁਲ ਨੇੜੇ ਪੈਂਦਾ ਹੈ, ਮੇਨ ਰੋਡ ਤੋਂ ਬਿਲਕੁਲ ਨੇੜੇ ਪੈਂਦਾ ਹੈ। ਪਲਾਟ ਵੀ ਬਹੁਤ ਵਧੀਆ ਹੈ ਤੇ ਲੋਕੇਸ਼ਨ ਹੈ ਜਿਹੜੀ ਆਸੇ-ਪਾਸੇ ਦੀ ਬਹੁਤ ਵਧੀਆ ਹੈ। ਦੋਨੇ ਪਾਸੇ ਗਲੀ ਆਰ ਪਾਰ ਹੈ ਤੇ ਆਸੇ-ਪਾਸੇ ਬਹੁਤ ਹੀ ਵਧੀਆ ਕੋਠੀਆਂ ਬਣੀਆਂ ਹੋਈਆਂ।